ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਦੋਵੇਂ ਸਾਥੀ ਇਸ ਕੇਸ ਦੇ ਵਿੱਚੋਂ ਬਰੀ ਹੋਣ ਜਾ ਰਹੇ ਨੇ, ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੁਣ ਕੇ ਇੱਕ ਵਾਰ ਤਾਂ ਲੱਗਦਾ ਜਿਵੇਂ ਮਜ਼ਾਕ ਜਿਹਾ ਹੁੰਦਾ, ਪਰ ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਜਿਹੜੇ ਬੰਦੇ ਦਾ ਇਨਵੈਸਟੀਗੇਸ਼ਨ ਕਰ ਰਹੇ ਕੇਸ ਦਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ, ਉਹਨਾਂ ਦੇ ਮੂੰਹੋਂ ਤੁਹਾਨੂੰ ਅੱਜ ਕੁਝ ਬਿਆਨ ਸੁਣਾਵਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਉਹਦੇ ਸਾਥੀ ਤਿੰਨੋਂ ਜਣੇ ਬਰੀ ਹੋਣ ਜਾ ਰਹੇ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਉਹ ਬਰੀ ਹੋਣ ਚੱਲੇ ਨੇ, ਰਿਹਾ ਹੋਣ ਚੱਲੇ ਨੇ। ਇੱਥੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਇਹ ਚੀਜ਼ ਜਿਹੜੀ ਹੈ ਦੱਸੀ ਹੈ ਕਿ ਜਿਹੜਾ ਕੇਸ ਉਹਨਾਂ ਤੇ ਲੱਗਿਆ ਹੈ, ਜਿਸ ਕੇਸ ਨੂੰ ਲੈ ਕੇ ਜਿਹੜੀ ਸੁਣਵਾਈ ਹੁੰਦੀ ਪਈ, ਉਹਦੇ ਵਿੱਚ ਬਿਲਕੁਲ ਉਹ ਬੇਕਸੂਰ ਨੇ। ਇੱਥੇ ਇਹ ਕੇਸ ਕਿਹੜਾ ਹੈ, ਕੇਸ ਕਿਹੜੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਰਿਹਾ ਹੋਣ ਚੱਲੇ ਨੇ, ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰ ਲਓ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਦੋਵੇਂ ਸਾਥੀ ਇਸ ਕੇਸ ਦੇ ਵਿੱਚੋਂ ਬਰੀ ਹੋਣ ਜਾ ਰਹੇ ਨੇ, ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੁਣ ਕੇ ਇੱਕ ਵਾਰ ਤਾਂ ਲੱਗਦਾ ਜਿਵੇਂ ਮਜ਼ਾਕ ਜਿਹਾ ਹੁੰਦਾ, ਪਰ ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਜਿਹੜੇ ਬੰਦੇ ਦਾ ਇਨਵੈਸਟੀਗੇਸ਼ਨ ਕਰ ਰਹੇ ਕੇਸ ਦਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ, ਉਹਨਾਂ ਦੇ ਮੂੰਹੋਂ ਤੁਹਾਨੂੰ ਅੱਜ ਕੁਝ ਬਿਆਨ ਸੁਣਾਵਾਂਗੇ। ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਉਹਦੇ ਸਾਥੀ ਤਿੰਨੋਂ ਜਣੇ ਬਰੀ ਹੋਣ ਜਾ ਰਹੇ ਨੇ, ਔਰ ਕਿਵੇਂ ਹੋ ਰਹੇ ਨੇ, ਇਹੋ ਜਿਹਾ ਕਿਹੜਾ ਤੱਥ ਹੱਥ ਲੱਗ ਗਿਆ ਉਹਨਾਂ ਦੇ, ਕੀ ਸਬੂਤ ਹੈ ਕਿ ਪੁਲਿਸ ਨੂੰ ਇਹਦੇ ਵਿੱਚ ਝੂਠਾ ਪਾਇਆ ਜਾ ਰਿਹਾ ਹੈ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇੱਕ ਬੈਗ ਦੇ ਸਮੇਤ ਫੜੇ ਗਏ ਨੇ, ਔਰ ਦੋਵੇਂ ਖਬਰਾਂ ਬੜੀਆਂ ਹੀ ਅਹਿਮ ਨੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਐਕਸਪੋਜ਼ ਹੋ ਚੁੱਕਿਆ ਹੈ, ਯਾਨੀ ਉਹਨਾਂ ਦੀ ਐਡੀ ਵੱਡੀ ਚੋਰੀ ਫੜੀ ਗਈ ਹੈ ਕਿ ਜੇਲ੍ਹ ਜਾਣ ਦਾ ਪ੍ਰਾਵਧਾਨ ਵੀ ਹੋ ਸਕਦਾ ਇਹਦੇ ਵਿੱਚ, ਕਿਉਂਕਿ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਖੁਦ ਆਪਣੀ ਜ਼ਬਾਨ ਦੇ ਵਿੱਚੋਂ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕਸੇ, ਉਹਨਾਂ ਗੱਲਾਂ ਨੂੰ ਲੈ ਕੇ ਅੱਜ ਭਗਵੰਤ ਮਾਨ, ਪੰਜਾਬ ਦਾ ਮੌਜੂਦਾ ਮੁੱਖ ਮੰਤਰੀ, ਫੜਿਆ ਗਿਆ ਇੱਕ ਬੈਗ ਦੇ ਸਮੇਤ। ਬੈਗ ਦੇ ਵਿੱਚ ਐਸਾ ਕੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਪਹਿਲਾਂ ਮੈਂ ਖਬਰ ਦਿਖਾਊਂਗਾ ਤੁਹਾਨੂੰ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਦੋ ਉਹਦੇ ਸਾਥੀ ਬਰੀ ਕਿਵੇਂ ਹੋ ਸਕਦੇ ਨੇ। ਬਹੁਤ ਵੱਡਾ ਸਵਾਲ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ ਪੰਜਾਬ ਦੀ ਪੁਲਿਸ ਦੇ ਸਾਹਮਣੇ, ਕਿਉਂਕਿ ਪੁਲਿਸ ਨੇ ਦਰਅਸਲ ਦੇ ਵਿੱਚ ਇੱਕ ਇਹਦੇ ਵਿੱਚ ਬਿਆਨ ਦਰਜ ਕੀਤਾ ਇੱਕ ਦਾਅਵਾ ਕੀਤਾ, ਕਹਿੰਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਯਾਨੀ ਕਮਲ ਕੌਰ ਦੀ ਮਾਂ ਦੇ ਤੇ ਉਹਦੀ ਭੈਣ ਦੇ ਕਹਿਣ ਦੇ ਬਾਵਜੂਦ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਘਰ ਤੱਕ ਜਾਂਦਾ ਸੀ, ਦੋ ਚਾਰ ਵਾਰ ਗਿਆ ਜਦੋਂ ਕਿ ਉਹਦਾ ਕਤਲ ਨਹੀਂ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਬਠਿੰਡੇ ਬੁਲਾਇਆ ਜਾਂਦਾ ਤੇ ਉਸ ਦਾ ਕਤਲ ਕੀਤਾ ਜਾਂਦਾ। ਇਹ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ ਔਰ ਬਿਲਕੁਲ ਇਹ ਫੇਕ ਹੈ। ਇਹ ਕੌਣ ਕਹਿ ਰਿਹਾ? ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ। ਤਾਂ ਪਹਿਲਾਂ ਤੁਸੀਂ ਇਹਨਾਂ ਦੇ ਮੂੰਹੋਂ ਸੁਣੋ, ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਧਮਾਕੇਦਾਰ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਬੈਗ ਦੇ ਵਿੱਚੋਂ ਕੀ ਲੱਭਿਆ, ਉਹ ਵੀ ਤੁਹਾਡੇ ਅੱਜ ਸਾਹਮਣੇ ਧਰ ਦੇਣਾ, ਸੁਣੋ।
ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਕੇਸ ਹੈ, ਇਹ ਟਿਕ ਪਾਊਗਾ ਅਦਾਲਤ ਦੇ ਵਿੱਚ?
ਨਹੀਂ, ਇਹ ਟਿਕਣ ਵਾਲਾ ਕੇਸ ਨਹੀਂ। ਜਿੰਨਾ ਮਰਜ਼ੀ ਕਰ, ਜੋ ਮਰਜ਼ੀ ਇਨਵੈਸਟੀਗੇਸ਼ਨ ਕਰ ਲੈਣ, ਇਹ ਪਹਿਲੀ ਐਫ ਆਈ ਆਰ ਹੀ ਕਰਕੇ ਇਹ ਪਛਤਾਉਣਗੇ। ਇਹਨਾਂ ਨੇ ਐਫ ਆਈ ਆਰ ਹੀ ਗਲਤ ਕਰ। ਜਿਹੜਾ ਬੰਦਾ ਉਹਨਾਂ ਦੇ ਇੰਨਾ ਕੱਟੜ ਵੈਰੀ ਹੈ, ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ, ਪੋਸੀਬਲ ਹੀ ਹੈ ਨਹੀਂ, ਕਿਵੇਂ ਜਾਊਗਾ?
ਤੇ ਜੇ ਪੁਲਿਸ ਕੋਲੇ ਕੋਈ ਸਬੂਤ ਹੋਏ ਫਿਰ?
ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ।
ਕੰਚਨ ਨੂੰ ਮਾਰਿਆ ਕਿਹਨੇ ਹੈ?
ਕੰਚਨ ਨੂੰ ਮਾਰਨ ਦੀ ਗੱਲ ਇਸ ਤਰ੍ਹਾਂ ਹੈ ਤੇ ਦੋ ਬੰਦੇ ਖੜਫੜੇ ਨੇ, ਇਹਨਾਂ ਤੋਂ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ ਕਰਕੇ ਮਾਰੀ, ਕਾਰਨ ਕੀ? ਪ੍ਰੈਸ਼ਰ। ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ, ਚਲਾਨ ਪੇਸ਼ ਹੋ ਜਾਊਗਾ, ਜੇਲ੍ਹ ਚਲੇ ਜਾਣਗੇ, ਇਹ ਬੰਦੇ ਕਹਿਣਗੇ ਅਸੀਂ ਮਾਰੀ।
ਮਿਲੇ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਤੇ ਐਲੀਗੇਸ਼ਨ ਨੇ, ਜਿਨ੍ਹਾਂ ਨੇ ਕੰਚਨ ਦਾ ਮਰਡਰ ਕੀਤਾ, ਦੋ ਮੁੰਡੇ ਜਿਹੜੇ ਨੇ?
ਹਾਂ, ਮੈਂ ਹਾਂ ਮੈਂ ਮੈਂ ਬਾਹਰ ਗਿਆ ਸੀ, ਪਹਿਲਾਂ ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਣਜੋਤ ਸਿੰਘ ਭੁੱਲਰ, ਤਾਂ ਅੱਜ ਮੈਂ ਪੇਸ਼ ਹੋਇਆ ਰਿਮਾਂਡ ਦੇ ਵਿੱਚ, ਮੈਂ ਬਹਿਸ ਕਰਕੇ ਆਇਆ।
ਅੰਮ੍ਰਿਤਪਾਲ ਸਿੰਘ ਮਹਿਰੋਂ ਯੂਏਈ ਫਰਾਰ ਹੋ ਗਿਆ ਫਲਾਈਟ ਫੜ ਕੇ ਮਰਡਰ ਤੋਂ ਬਾਅਦ। ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ।
ਗਿਆ ਹੈ ਜਾਂ ਨਹੀਂ ਗਿਆ, ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਤਾਂ ਤੁਸੀਂ ਲਫ਼ਜ਼ ਕਿਹਾ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ, ਇਹ ਲਫ਼ਜ਼ ਕਿਹਾ ਨਾ ਉਹਨੇ।
ਉਹਨੇ।
It means India ਤੋਂ ਬਾਹਰ ਨਹੀਂ ਗਿਆ। ਅੰਮ੍ਰਿਤਪਾਲ ਮਹਿਰੋਂ ਦੀ ਆਵਾਜ਼ ਹੈ ਜਾਂ ਨਹੀਂ ਹੈ, ਜਦ ਤੀਕਰ ਐਫ ਐਸ ਐਲ ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ, ਉਹਦਾ ਪੈਂਹਠ ਬੀ ਦਾ ਸਰਟੀਫਿਕੇਟ ਨਹੀਂ ਆਉਂਦਾ, ਇਹ ਕਿੱਥੇ ਮੋਬਾਈਲ 'ਚੋਂ ਆਈ ਹੈ, ਐਫ ਐਸ ਐਲ ਕਲੀਅਰ ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ, ਚਾਹੇ ਐਫ ਐਸ ਐਲ ਕਹਿ ਵੀ ਦੇ ਅੰਮ੍ਰਿਤਪਾਲ ਮਹਿਰੋਂ ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਪਰ ਅੱਜ ਦੇ ਹਾਲਾਤ ਇਹਨਾਂ ਤੇ ਬੈਠਕ ਨਹੀਂ ਹੋ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ, ਯਾਨੀ ਪੰਜਾਬ ਦੀ ਪੁਲਿਸ ਬਠਿੰਡੇ ਦੀ, ਉਹ ਕਹਿੰਦੇ ਇਹ ਝੂਠੀ ਪੈ ਚੁੱਕੀ ਹੈ, ਇਹਨਾਂ ਕੋਲ ਕੋਈ ਸਬੂਤ ਨਹੀਂ ਹੈ ਔਰ ਅਸੀਂ ਇਹਨਾਂ ਤਿੰਨਾਂ ਜਣਿਆਂ ਨੂੰ ਬਰੀ ਕਰਵਾਵਾਂਗੇ। ਇਹ ਹਰਪਾਲ ਸਿੰਘ ਖਾਰਾ ਯਾਨੀ ਜਿਹੜੇ ਵਕੀਲ ਨੇ ਉਹਨਾਂ ਦਾ ਬਿਆਨ ਆ। ਕਹਿੰਦੇ ਅਸੀਂ ਬਹਿਸ ਕਰਕੇ ਆਏ ਹਾਂ ਔਰ ਮੈਂ ਇਹਨਾਂ ਗੱਲਾਂ ਨੂੰ ਝੂਠ ਮੰਨਦਾ ਕਿ ਪੁਲਿਸ ਦੇ ਕੋਲ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿ ਉਹਨਾਂ ਦੇ ਘਰੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂਦਾ ਸੀ ਜਾਂ ਨਹੀਂ, ਇਹ ਹਲੇ ਤੱਕ ਕੋਈ ਤੈਅ ਨਹੀਂ ਹੋਈ। ਔਰ ਦੂਜੇ ਪਾਸੇ ਆ ਜਾਓ, ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ। ਕਿਉਂ ਫੜਿਆ ਗਿਆ? ਦਰਅਸਲ ਦੇ ਵਿੱਚ ਇੱਕ ਬੈਗ ਨੇ ਫਸਾ ਦਿੱਤਾ ਸਾਡਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਕਦੇ ਅਕਾਲੀ ਦਲ ਔਰ ਕਦੇ ਕਾਂਗਰਸ ਪਾਰਟੀ ਦੇ ਉੱਤੇ ਤੰਜ ਕੱਸਿਆ ਕਰਦੇ ਸੀ, ਸਿਰਫ ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾਂ ਨੇ, ਅਕਸਰ ਤੁਸੀਂ ਸਾਰੇ ਜਾਣਦੇ ਹੋ। ਪਰ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਐਡਮਿਟ ਹੁੰਦੇ ਨੇ ਪੀਜੀਆਈ ਦੇ ਵਿੱਚ, ਕਿਉਂਕਿ ਉਹਨਾਂ ਦੇ ਥੋੜਾ ਜਿਹਾ ਲੀਵਰ ਨੂੰ ਲੈ ਕੇ ਯਾਨੀ ਸਿਹਤ ਨੂੰ ਲੈ ਕੇ ਖਰਾਬੀ ਆ ਗਈ ਹੈ।
ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦ ਠੀਕ ਹੋਣ, ਪਰ ਆਹ ਜਿਹੜਾ ਬੈਗ ਫੜਿਆ ਗਿਆ, ਇਸ ਬੈਗ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਦਸ਼ਾ ਪਲਟ ਕੇ ਰੱਖ ਦਿੱਤੀ ਹੈ ਪੂਰੇ ਪੰਜਾਬ ਦੇ ਅੰਦਰ। ਤਾਂ ਬੈਗ ਦੇ ਵਿੱਚ ਕੀ ਹੈ, ਪਹਿਲਾਂ ਤੁਸੀਂ ਇਹ ਸੁਣ ਲਓ, ਉਸ ਤੋਂ ਬਾਅਦ ਮਾਮਲਾ ਦੱਸਾਂਗੇ ਕਿ ਹੋਇਆ ਕੀ ਹੈ। ਸੁਣੋ।
ਮੇਰੇ ਹੱਥ ਦੇ ਵਿੱਚ ਜਿਹੜੀ ਆ ਤੁਸੀਂ ਕਿੱਟ ਦੇਖ ਰਹੇ ਹੋ, ਇਹ ਕਿੱਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੰਡ ਰਹੇ ਨੇ। ਇਹ ਕਿੱਟ ਹੈ, ਸਕੂਲੀ ਕਿੱਟ ਹੈ ਬੱਚਿਆਂ ਦੇ, ਚਾਹੇ ਸਕੂਲ ਨੂੰ ਵਰਤ ਲਓ, ਚਾਹੇ ਜਿਹੜੀ ਆ ਉਹ ਕੱਪੜੇ ਪਾ ਲਓ, ਕਿਵੇਂ ਮਰਜ਼ੀ ਵਰਤ ਲਓ। ਮਤਲਬ ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਚੋਣ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਕਿ ਤੁਸੀਂ ਵੋਟਰਾਂ ਨੂੰ ਲੁਭਾਉਣ ਦੇ ਲਈ ਕੁਝ ਵੀ ਨਹੀਂ ਕਹਿ ਦੇ ਸਕਦੇ, ਪਰ ਇੱਥੇ ਸੰਜੀਵ ਅਰੋੜਾ ਜੀ ਜਿਹੜੇ ਆ ਉਹ ਕਿੱਟ ਦੇ ਵਿੱਚ ਇਕੱਲੀ ਕਿੱਟ ਹੀ ਨਹੀਂ, ਇਹਦੇ ਨਾਲ ਬੱਚਿਆਂ ਦੇ ਲਈ ਇੱਕ ਨੋਟਬੁੱਕ ਨੋਟਬੁੱਕ ਵੰਡੀ ਜਾ ਰਹੀ ਹੈ, ਇੱਕ ਨਾਲ ਜਿਓਮੈਟਰੀ ਵੰਡੀ ਜਾ ਰਹੀ ਹੈ। ਮੈਨੂੰ ਲੱਗਦਾ ਸਿੱਖਿਆ ਕ੍ਰਾਂਤੀ ਤਹਿਤ ਵੀ ਇਹ ਸਮਾਨ ਹੋ ਸਕਦਾ, ਕਿਉਂਕਿ ਸਿੱਖਿਆ ਕ੍ਰਾਂਤੀ ਇਹ ਹੈ ਵੀ ਜਿਹੜੇ ਬੱਚੇ ਸਕੂਲੀ ਬੈਗ ਨਹੀਂ ਲੈ ਸਕਦੇ ਉਹਨਾਂ ਨੂੰ ਅਰੋੜਾ ਹੀ ਦੇ ਰਿਹਾ। ਫਿਰ ਉਹਦੇ ਉੱਤੇ ਜਿਹੜਾ ਕਹਿੰਦੇ ਸੀ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ, ਉਹ ਤਾਂ ਹਜੇ ਆਇਆ ਨਹੀਂ, ਪਰ ਮਾਈਆਂ ਲਈ ਸੂਟ ਜ਼ਰੂਰ ਆ ਗਿਆ। ਆਹ ਸੂਟ ਪੰਜ ਮੀਟਰ ਦਾ ਜਿਹੜਾ ਸੂਟ ਹੈ ਉਹ ਨਾਲ ਵੰਡਿਆ ਜਾ ਰਿਹਾ ਹੈ। ਇਹ ਸਾਰੀ ਕਿੱਟ ਤਿਆਰ ਕਰਕੇ ਘਰੋਂ ਘਰੀ ਪਹੁੰਚਾਈ ਜਾ ਰਹੀ ਹੈ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿੱਟਾਂ ਦੇ ਵਿੱਚ ਇੱਕ ਨੋਟਬੁੱਕ ਦਿੱਤੀ ਜਾ ਰਹੀ ਹੈ, ਇੱਕ ਜਮੈਂਟਰੀ ਦਿੱਤੀ ਜਾ ਰਹੀ ਹੈ ਔਰ ਦੂਜੇ ਪਾਸੇ ਬੀਬੀਆਂ ਲਈ ਇੱਕ ਇੱਕ ਸੂਟ ਦਿੱਤਾ ਜਾ ਰਿਹਾ ਪੰਜ ਮੀਟਰ ਦਾ। ਯਾਨੀ ਇਹਨਾਂ ਦਾ ਮਾਮਲਾ ਕੀ ਹੈ? ਮਾਮਲਾ ਲੋਕਾਂ ਨੂੰ ਲੁਭਾਉਣ ਦਾ, ਯਾਨੀ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਕਿ ਵੋਟਾਂ ਲਈਆਂ ਜਾਣ। ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਚੋਣ ਜਾਬਤਾ ਜਦੋਂ ਲੱਗਦਾ ਹੈ ਤਾਂ ਉਦੋਂ ਚੋਣ ਕਮਿਸ਼ਨ ਦੀ ਹਦਾਇਤ ਹੁੰਦੀ ਹੈ ਕਿ ਕੋਈ ਵੀ ਪੈਸਾ ਨਹੀਂ ਵੰਡ ਸਕਦਾ, ਕੋਈ ਵੀ ਚੀਜ਼ ਨੂੰ ਵੰਡ ਕੇ ਆਪਣੀ ਔਰ ਕਿਸੇ ਨੂੰ ਆਕਰਸ਼ਿਤ ਨਹੀਂ ਕਰ ਸਕਦਾ। ਇਹ ਪੰਜਾਬ ਦੇ ਮੁੱਖ ਮੰਤਰੀ ਭੁੱਲ ਚੁੱਕੇ ਨੇ। ਪਰ ਦਰਅਸਲ ਦੇ ਵਿੱਚ ਜਿਹੜਾ ਇਹ ਹੁਣ ਕਿੱਟਾਂ ਵੰਡ ਰਹੇ ਨੇ, ਇਹਨਾਂ ਦਾ ਅਰੋੜਾ ਸਾਹਿਬ ਉੱਥੋਂ ਕਹਿੰਦੇ ਸੀਟ ਕੱਢਣ ਵਾਲਾ, ਤਾਂ ਉਹਨਾਂ ਨੇ ਕਿੱਟਾਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਪੂਰੇ ਲੁਧਿਆਣੇ ਇਲਾਕੇ ਦੇ ਵਿੱਚ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਇੱਕ ਪਾਸੇ ਮਜੀਠੀਆ ਸਾਹਿਬ ਵੀ ਫਸ ਗਏ ਨੇ। ਬਿਕਰਮ ਸਿੰਘ ਮਜੀਠੀਆ ਇੱਕ ਇਹਨਾਂ ਦੇ ਮੰਤਰੀ ਨੂੰ ਲੈ ਕੇ ਜਿਹੜਾ ਕਿ ਬਹੁਤ ਹੀ ਅਸ਼ਲੀਲ ਵੀਡੀਓ ਦਾ ਦਾਅਵਾ ਕਰ ਦਿੱਤਾ। ਦਰਅਸਲ ਦੇ ਵਿੱਚ ਇਹਨਾਂ ਦੇ ਜਿਹੜਾ ਉਹ ਮੰਤਰੀ ਹੈ, ਉਹ ਉਹਦੀ ਘਰਵਾਲੀ ਦੇ ਨਾਲ ਹੀ ਉਹਨਾਂ ਦੀਆਂ ਵੀਡੀਓ ਜਾਂ ਫੋਟੋਆਂ ਸੀ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੀ ਅੱਜ ਫਸ ਗਏ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਦਸ਼ਾ ਕੀ ਹੋ ਰਹੀ ਹੈ, ਇਹ ਤੁਹਾਡੇ ਸਾਹਮਣੇ ਹੈ। ਔਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਖਬਰ ਇਹ ਹੈ ਕਿ ਭਾਈ ਉਹ ਤਿੰਨੋਂ ਜਣੇ ਬਰੀ ਹੋ ਸਕਦੇ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਿਲਕੁਲ ਬੇਕਸੂਰ ਨੇ। ਇੱਥੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਤੇ ਇਸ ਇਸ ਗੁਫ਼ਤਗੂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੁਲਿਸ ਦੇ ਕੋਲ ਕੋਈ ਇਹੋ ਜਿਹਾ ਸਬੂਤ ਨਹੀਂ ਹੈ। ਕਮਲਾ ਕੌਰ ਦਾ ਜਿਹੜਾ ਕੇਸ ਅੰਮ੍ਰਿਤਪਾਲ ਸਿੰਘ ਤੇ ਪਾਇਆ ਗਿਆ ਹੈ ਤੇ ਉਹਨਾਂ ਦੇ ਦੋ ਜਿਹੜੇ ਸਾਥੀ ਨੇ ਉਹਨਾਂ ਤੇ ਪਾਇਆ ਗਿਆ ਹੈ, ਉਹਨੂੰ ਲੈ ਕੇ ਕਿਸੇ ਕਿਸਮ ਦਾ ਸਬੂਤ ਪੁਲਿਸ ਦੇ ਕੋਲ ਹੈ ਹੀ ਨਹੀਂ। ਤੇ ਹੁਣ ਇਹਨੂੰ ਲੈ ਕੇ ਜਿਹੜੇ ਵਕੀਲ ਨੇ, ਉਹਨਾਂ ਨੇ ਕਿਹਾ ਕਿ ਅਸੀਂ ਬਰੀ ਕਰਾਵਾਂਗੇ ਅਸੀਂ, ਠੀਕ ਹੈ, ਇੱਥੇ ਰਿਹਾਈ ਹੋਏਗੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ। ਇਹ ਜਿਹੜਾ ਕੇਸ ਹੈ ਬਿਲਕੁਲ ਝੂਠਾ ਹੈ ਤੇ ਕਿਸੇ ਕਿਸਮ ਦੀ ਸੱਚਾਈ ਇਸ ਕੇਸ ਦੇ ਵਿੱਚ ਮੌਜੂਦ ਨਹੀਂ ਹੈ। ਨਾਲ ਇੱਥੇ ਇਹਨਾਂ ਨੇ ਭਗਵੰਤ ਮਾਨ ਦੀ ਗੱਲ ਕੀਤੀ। ਭਗਵੰਤ ਮਾਨ ਜਿਹੜਾ ਉਹ ਬੈਗ ਦੇ ਵਿੱਚ ਚੀਜ਼ਾਂ ਪਾ ਪਾ ਵੰਡਦਾ ਪਿਆ। ਜਦੋਂ ਇਹਨਾਂ ਨੇ ਕਿਹਾ ਕਿ ਇੱਥੇ ਇਸ ਚੀਜ਼ ਦੀ ਬਿਲਕੁਲ ਇਜਾਜ਼ਤ ਨਹੀਂ ਕਿ ਤੁਸੀਂ ਚੀਜ਼ਾਂ ਵੰਡ ਕੇ ਕਿਸੇ ਨੂੰ ਆਪਣੇ ਵੱਲ ਆਕਰਸ਼ਿਤ ਨਹੀਂ ਕਰ ਸਕਦੇ, ਲੇਕਿਨ ਇੱਥੇ ਇਸ ਰੂਲ ਦੀ ਜਿਹੜੀ ਖਿਲਾਫ ਵਰਜ਼ੀ ਹੈ ਪੰਜਾਬ ਦਾ ਸੀ ਐਮ ਹੀ ਕਰਦਾ ਪਿਆ ਕਿ ਉਹਨੂੰ ਵੋਟਾਂ ਲੱਭਣ ਤੇ ਉਹਨੂੰ ਬਹੁਤੀਆਂ ਵੋਟਾਂ ਲੱਭਣ ਤੇ ਉਹ ਜਿਹੜਾ ਆਪਣਾ ਜਿਹੜਾ ਕੰਮ ਹੈ ਉਹ ਸਿੱਧਾ ਕਰ ਸਕੇ ਤੇ ਲੋਕੀ ਉਹਨੂੰ ਹੀ ਵੋਟ ਪਾਉਣ। ਤੇ ਬੀਬੀਆਂ ਨੂੰ ਸੂਟ ਦਿੰਦਾ ਪਿਆ ਤੇ ਬਸਤੇ ਦਿੰਦਾ ਪਿਆ ਤੇ ਜਮੈਟਰੀ ਦਿੰਦਾ ਪਿਆ ਤੇ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਵੰਡੀਆਂ ਜਾਂਦੀਆਂ ਪਈਆਂ ਨੇ। ਵੈਲ, ਤੁਸੀਂ ਕੀ ਕਹੋਗੇ ਇਸ ਪੂਰੀ ਅਪਡੇਟ ਬਾਰੇ ਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।